ਅੱਗੇ ਵਧਾਂਗੇ ਤਾਂ ਹੁਣ ਕਿਸਾਨਾਂ ਦੀ ਗੱਲ ਕਰਾਂਗੇ ਜੋ ਜੱਦੋ-ਜਹਿਦ ਕਰ ਰਹੇ ਨੇ। ਇਸ ਵੇਲੇ ਜੋ ਸਥਿਤੀ ਉਹਨਾਂ ਦੀ ਬਣੀ ਹੋਈ ਹੈ ਉਸ ਦੇ ਨਾਲ ਹੜ੍ਹਾਂ ਦੀ ਮਾਰ ਹੇਠ ਆਈ ਖੇਤੀ ਵਾਲੀ ਜ਼ਮੀਨ ਨੂੰ ਕਿਸਾਨ ਪੱਧਰਾ ਕਰਨ ਦੇ ਵਿੱਚ ਜੁਟੇ ਹੋਏ ਨੇ। ਇੱਥੇ ਸਿਰਫ ਫਸਲਾਂ ਹੀ ਨਹੀਂ, ਖੇਤ ਵੀ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ। ਪਿਛਲੀ ਫਸਲ ਦੀ ਕਮਾਈ ਘਰਾਂ ਦੇ ਵਿੱਚ ਨਹੀਂ ਆਈ ਅਤੇ ਅਗਲੀ ਫਸਲ ਆਵੇਗੀ ਇਸ ਦਾ ਵੀ ਭਰੋਸਾ ਨਹੀਂ ਹੈ। ਤਾਂ ਕਣਕ ਬੀਜਣ ਤੱਕ ਜ਼ਮੀਨ ਨੂੰ ਤਿਆਰ ਕਰਨਾ ਵੱਡੀ ਚੁਣੌਤੀ ਬਣਿਆ ਹੋਇਆ। ਫੁੱਟਾਂ ਦੇ ਫੁੱਟ ਚੜ੍ਹੀ ਰੇਤ ਨੂੰ ਹਟਾਉਣ ਦੇ ਲਈ ਅਰਥ ਮੂਵਿੰਗ ਮਸ਼ੀਨਰੀ ਦਾ ਸਹਾਰਾ ਲਿਆ ਜਾ ਰਿਹਾ ਹੈ। ਰੇਤ ਹਟੇਗੀ ਤਾਂ ਹੀ ਕਣਕ ਦੀ ਬਿਜਾਈ ਹੋਏਗੀ। ਪੱਧਰੇ ਕੀਤੇ ਜਾਣ ਤੋਂ ਬਾਅਦ ਵੀ ਜ਼ਮੀਨ ਦੀ ਉਪਜਾਊ ਸ਼ਕਤੀ ਕਿਹੋ ਜਿਹੀ ਹੋਏਗੀ, ਇਸ ਤੇ ਵੀ ਸ਼ੱਕ ਬਰਕਰਾਰ ਹੈ। ਤਾਂ ਬਹਰਹਾਲ ਅਜੇ ਤਾਂ ਕਿਸਾਨ ਰੇਤ ਹਟਾ ਰਹੇ ਨੇ, ਇਹ ਕੰਮ ਵੀ ਵਿੱਤੀ ਬੋਝ ਪਾ ਰਿਹਾ ਹੈ। ਮਸ਼ੀਨਰੀ ਅਤੇ ਲੇਬਰ ਦਾ ਖਰਚਾ ਚੁਕਾਉਣਾ ਪੈ ਰਿਹਾ ਹੈ।
ਨਾਲਾ ਤੇ ਰਮਦਾਸ ਦੇ ਵਿੱਚ ਹੜ੍ਹਾਂ ਦੇ ਨਾਲ ਹੋਈ ਤਬਾਹੀ ਦਾ ਇੱਕ ਮੰਜ਼ਰ ਦਿਖਾਉਣ ਜਾ ਰਿਹਾ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਵੀ ਹੋਵੋਗੇ ਔਰ ਸੋਚਣ ਦੇ ਲਈ ਵੀ ਮਜਬੂਰ ਹੋਵੋਗੇ ਕਿ ਆਖਿਰਕਾਰ ਪਾਣੀ ਕਿਸ ਤਰੀਕੇ ਦੇ ਨਾਲ ਤਬਾਹੀ ਮਚਾਉਂਦਾ ਹੋਇਆ ਅੱਗੇ ਵਧਿਆ। ਤਾਂ ਇੱਕ ਸੜਕ ਤੋਂ ਸ਼ੁਰੂਆਤ ਕਰਦੇ ਹਾਂ। ਹਾਲਾਂਕਿ ਸੜਕ ਦੇ ਬਿਲਕੁਲ ਨਾਲ ਇਹ ਕਿਸਾਨਾਂ ਦੇ ਖੇਤ ਸੀ, ਜਿੱਥੇ ਕਿ ਇਸ ਵੇਲੇ ਪੱਥਰ, ਬੱਜਰ, ਮਲਬਾ ਜਿਹੜਾ ਉਹ ਨਜ਼ਰ ਆ ਰਿਹਾ ਔਰ ਇਸ ਦੇ ਠੀਕ ਇਸ ਪਾਸੇ ਤੁਸੀਂ ਦੇਖੋ ਕਿ ਜੋ ਬੰਨ ਹੈ, ਬੰਨ ਦੇ ਉੱਤੇ ਪੱਕੀ ਸੜਕ ਸੀ, ਉਹ ਵੀ ਇਸ ਵੇਲੇ ਤਹਿਸ ਨਹਿਸ ਨਜ਼ਰ ਆ ਰਹੀ ਹੈ। ਪਰ ਇਸ ਤੋਂ ਵੀ ਹੈਰਾਨ ਕਰਨ ਵਾਲੀ ਗੱਲ, ਜਦੋਂ ਸਤਾਈ ਅਗਸਤ ਨੂੰ ਇੱਕਦਮ ਪਾਣੀ ਦਾ ਤੇਜ਼ ਵਹਾਅ ਆਇਆ ਤਾਂ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਕਿ ਇੱਕ ਕੋਠੀ ਜਿਹੜੀ ਹੈ ਉਹ ਉਸ ਪਾਣੀ ਦੇ ਵਿੱਚ ਰੁੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਸ ਕੋਠੀ ਦੀਆਂ ਵੀ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਬਿਲਕੁਲ ਸਾਹਮਣੇ ਉਹ ਕੋਠੀ ਜਿਹੜੀ ਹੈ ਇਸ ਵੇਲੇ ਹਵਾ ਦੇ ਵਿੱਚ ਅਸੀਂ ਕਹਿ ਸਕਦੇ ਕਿ ਲਟਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਾਫੀ ਨੁਕਸਾਨ ਇਸ ਪਰਿਵਾਰ ਦਾ ਹੋਇਆ ਹੈ, ਕਰੋੜਾਂ ਰੁਪਈਆਂ ਦਾ ਨੁਕਸਾਨ ਇਹਨਾਂ ਦਾ ਜੋ ਹੈ ਉਹ ਇਸ ਘਰ ਦੇ ਨਾਲ ਨਾਲ ਜਿੰਨਾ ਵੀ ਘਰ ਦੇ ਵਿੱਚ ਸਮਾਨ ਸੀ, ਸੋਲਰ ਪੈਨਲ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਤਹਿਸ ਨਹਿਸ ਨਜ਼ਰ ਆ ਰਿਹਾ। ਔਰ ਇਸ ਪਾਸਿਓਂ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਇਸ ਖੇਤ ਦੇ ਵਿੱਚ ਵੀ ਤੁਸੀਂ ਦੇਖੋ ਕਿ ਹਰ ਪਾਸੇ ਰੇਤ ਹੀ ਰੇਤ ਨਜ਼ਰ ਆ ਰਹੀ ਹੈ। ਟਰਾਲੀਆਂ, ਜੇਸੀਬੀ ਮਸ਼ੀਨ ਜਿਹੜੀ ਹੈ ਉਹ ਇੱਥੇ ਜ਼ਰੂਰ ਲੱਗੀ ਹੋਈ ਹੈ। ਕੋਠੀ ਦੇ ਨਾਲ ਨਾਲ ਕਿਸਾਨਾਂ ਦੇ ਖੇਤ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਫੁੱਟ ਰੇਤ ਜਿਹੜੀ ਹੈ ਉਹ ਭਰੀ ਹੋਈ ਹੈ ਇਹਨਾਂ ਖੇਤਾਂ ਦੇ ਵਿੱਚ। ਤਾਂ ਇੱਥੇ ਤੁਸੀਂ ਦੇਖੋ ਰੇਤ ਔਰ ਮਿੱਟੀ, ਔਰ ਜੇਕਰ ਅਸੀਂ ਇਸ ਕਮਾਦ ਦੇ ਖੇਤ ਦੇ ਵਿੱਚ ਜਾਂਦੇ ਹਾਂ ਤਾਂ ਇੱਥੇ ਵੀ ਤੁਸੀਂ ਦੇਖੋ ਕਿ ਮਿੱਟੀ ਜਿਹੜੀ ਹੈ ਉਹ ਕਈ ਕਈ ਫੁੱਟ ਜੰਮ ਚੁੱਕੀ ਹੈ। ਔਰ ਇੱਥੋਂ ਘਰ ਦੀਆਂ ਤਸਵੀਰਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਘਰ ਦੀ ਤਸਵੀਰ ਹਰ ਕਿਸੇ ਨੇ ਦੇਖੀ ਹੋਏਗੀ ਜਦੋਂ ਸਤਾਈ ਤਰੀਕ ਨੂੰ ਪਾਣੀ ਇੱਕਦਮ ਵੱਧਦਾ ਔਰ ਪਾਣੀ ਦਾ ਬਾਅਦ ਦੇ ਵਿੱਚ ਜਦੋਂ ਵਹਾਅ ਤੇਜ਼ ਹੋਇਆ ਤਾਂ ਉਸ ਨੇ ਇਸ ਘਰ ਨੂੰ ਸਭ ਤੋਂ ਪਹਿਲਾਂ ਜਿਹੜਾ ਨੁਕਸਾਨ ਪਹੁੰਚਾਇਆ, ਕਿਉਂਕਿ ਇੱਥੋਂ ਮਹਿਜ਼ ਕੁਝ ਹੀ ਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਬੰਨ ਹੈ ਔਰ ਉਸ ਦਰਿਆ ਦਾ ਜਿਹੜਾ ਬੰਨ ਜਦੋਂ ਟੁੱਟਿਆ ਤਾਂ ਪਾਣੀ ਇਸ ਘਰ ਦੇ ਉੱਤੇ ਕਹਿਰ ਬਣ ਕੇ ਜੋ ਹੈ ਉਹ ਵਰਦਾ ਹੈ। ਔਰ ਉੱਤੋਂ ਬਰਸਾਤ ਲਗਾਤਾਰ ਦੋ ਤਿੰਨ ਦਿਨ ਹੁੰਦੀ ਰਹੀ ਔਰ ਬਰਸਾਤ ਦੇ ਨਾਲ ਨਾਲ ਜਿਹੜਾ ਹੜ੍ਹਾਂ ਦਾ ਪਾਣੀ ਸੀ ਉਸ ਨੇ ਇਸ ਘਰ ਨੂੰ ਇਸ ਕਦਰ ਨੁਕਸਾਨ ਪਹੁੰਚਾਇਆ ਕਿ ਤੁਸੀਂ ਦੇਖੋ ਇਹ ਜਿਸ ਜਗ੍ਹਾ ਦੇ ਉੱਤੇ ਪਾਣੀ ਨਜ਼ਰ ਆ ਰਿਹਾ, ਇੱਥੇ ਵੀਹ ਵੀਹ ਫੁੱਟ ਡੂੰਘਾ, ਜਿਹੜਾ ਅਸੀਂ ਕਹਿ ਸਕਦੇ ਕਿ ਡੂੰਘਾਈ ਇਸ ਦੀ ਜਿਹੜੀ ਹੈ ਵੀਹ ਫੁੱਟ ਦੇ ਕਰੀਬ ਹੈ। ਔਰ ਇਸ ਪਾਸੇ ਦਾ ਮੰਜ਼ਰ ਤੁਸੀਂ ਦੇਖੋ ਕਿ ਇਹ ਉਸ ਘਰ ਦੀਆਂ ਜਿਹੜੀਆਂ ਉੱਪਰ ਬਨੇਰੇ ਤੇ ਗਰਿੱਲਾਂ ਲੱਗੀਆਂ ਹੋਈਆਂ ਸੀ, ਰੇਲਿੰਗ ਜਿਹੜੀ ਹੈ ਉਹ ਵੀ ਲੱਥ ਕੇ ਇੱਥੇ ਤੁਸੀਂ ਦੇਖੋ ਕਿ ਪੂਰਾ ਘਰ ਦਾ ਸਮਾਨ ਜਿਹੜਾ ਉਹ ਇਸ ਵੇਲੇ ਤਹਿਸ ਨਹਿਸ ਹੁੰਦਾ ਹੋਇਆ ਨਜ਼ਰ ਆ ਰਿਹਾ। ਇਸ ਪਾਸੇ ਰੇਤਾ ਦੇ ਢੇਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤਾਂ ਇਹ ਖੇਤ ਨੇ ਇਹਨਾਂ ਕਿਸਾਨਾਂ ਦੇ, ਜਦ ਕਿ ਇਸ ਵੇਲੇ ਕਿਸੇ ਰੇਗਿਸਤਾਨ ਜਾਂ ਮਾਰੂਥਲ ਵਰਗਾ ਜਿਹੜਾ ਅਸੀਂ ਕਹਿ ਸਕਦੇ ਕਿ ਤਸਵੀਰ ਇੱਥੇ ਦੇਖਣ ਨੂੰ ਮਿਲ ਰਹੀ ਹੈ। ਠੀਕ ਪਿੱਛੇ ਬੰਨ ਬੰਨਣ ਦੀ ਜਿਹੜੀ ਸੇਵਾ ਉਹ ਵੀ ਜਾਰੀ ਹੈ ਔਰ ਇਸ ਰੇਤਾ ਨੂੰ ਖੇਤਾਂ ਦੇ ਵਿੱਚੋਂ ਬਾਹਰ ਕੱਢਣਾ ਕੋਈ ਸੌਖਾ ਕੰਮ ਨਹੀਂ ਹੈ, ਇੱਕ ਬਹੁਤ ਚੁਣੌਤੀ ਭਰਿਆ ਕੰਮ ਹੈ। ਤਾਂ ਇਸ ਪਾਸੇ ਤੁਸੀਂ ਦੇਖੋ ਕਿ ਇਸ ਰੇਤ ਨੂੰ ਜੋ ਹੈ ਹੌਲੀ ਹੌਲੀ ਕਰਕੇ ਹੁਣ ਮਸ਼ੀਨਾਂ ਦੇ ਜ਼ਰੀਏ ਜਾਂ ਫਿਰ ਜਿਹੜੇ ਸਾਹਮਣੇ ਬੰਨ ਬਣਾਏ ਜਾ ਰਹੇ ਨੇ ਉਹਨਾਂ ਦੇ ਵਿੱਚ ਜਿਹੜੀਆਂ ਬੋਰੀਆਂ ਭਰ ਭਰ ਕੇ ਇੱਥੋਂ ਜੋ ਹੈ ਲਿਜਾਈਆਂ ਜਾ ਰਹੀਆਂ ਨੇ। ਤਾਂ ਜਿੱਥੋਂ ਇਹ ਰੇਤ ਸੁੱਕ ਚੁੱਕੀ ਹੈ ਉੱਥੋਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਤਰੀਕੇ ਦੇ ਨਾਲ ਇਸ ਰੇਤ ਦੇ ਉੱਚੇ ਉੱਚੇ ਜਿਹੜੇ ਢੇਰ ਨੇ, ਪਹਾੜ ਨੇ, ਉਹ ਨਜ਼ਰ ਆ ਰਹੇ। ਔਰ ਠੀਕ ਪਿੱਛੇ ਮਸ਼ੀਨਰੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਨ ਹੈ ਉਸ ਦੀ ਮੁਰੰਮਤ ਕਰਨ ਦਾ ਵੀ ਕੰਮ ਜਾਰੀ ਹੈ, ਉਸ ਬੰਨ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਰੇਤ ਤੋਂ ਅੰਦਾਜ਼ਾ ਲਗਾਉਣਾ ਬੜਾ ਆਸਾਨ ਹੋਏਗਾ ਕਿ ਪਾਣੀ ਜਿਹੜਾ ਉਹ ਕਿੰਨਾ ਜ਼ਿਆਦਾ ਉਸ ਦਾ ਲੈਵਲ ਸੀ ਔਰ ਉਹ ਪਾਣੀ ਆਪਣੇ ਨਾਲ ਕਿੰਨੀ ਜ਼ਿਆਦਾ ਰੇਤਾ ਜਿਹੜੀ ਹੈ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੈ ਕੇ ਆਇਆ। ਤਾਂ ਇਸ ਰੇਤ ਦੇ ਪਹਾੜ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹਾਲਾਂਕਿ ਕਈ ਥਾਵਾਂ ਤੇ ਸਰਕਾਰ ਵੱਲੋਂ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀ ਮਸ਼ੀਨਰੀ ਹੈ, ਡੀਜ਼ਲ ਹੈ, ਉਹ ਮੁਹੱਈਆ ਕਰਵਾਇਆ ਗਿਆ, ਪਰ ਕਿਉਂਕਿ ਜੇਕਰ ਇਹ ਬੰਨ ਜਦੋਂ ਤੱਕ ਪੂਰੀ ਤਰ੍ਹਾਂ ਨਹੀਂ ਵੱਜ ਜਾਂਦੇ ਉਦੋਂ ਤੱਕ ਇਸ ਰੇਤ ਨੂੰ ਇੱਥੋਂ ਟਰੱਕਾਂ ਦੇ ਵਿੱਚ ਜਾਂ ਟਰਾਲੀਆਂ ਦੇ ਵਿੱਚ ਭਰ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਔਰ ਇਸ ਰੇਤ ਦੇ ਉੱਤੇ ਜਿੱਥੇ ਮੈਂ ਚੱਲ ਰਿਹਾ, ਤੁਸੀਂ ਦੇਖੋ ਕਿ ਇਸ ਦੇ ਹੇਠਾਂ ਕਿਸਾਨਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਨੇ ਉਹ ਦੱਬ ਚੁੱਕੀਆਂ ਨੇ। ਤਾਂ ਇੱਥੋਂ ਉਸ ਦੇ ਜਿਹੜੇ ਕੁਝ ਨਿਸ਼ਾਨ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਝੋਨੇ ਦੀ ਫਸਲ ਹੈ ਔਰ ਇਸ ਜਗ੍ਹਾ ਤੋਂ ਤੁਸੀਂ ਅੰਦਾਜ਼ਾ ਲਗਾ ਸਕੋਗੇ ਕਿ ਇਸ ਜਗ੍ਹਾ ਤੇ ਦੇਖੋ ਤੁਸੀਂ ਕਿ ਇਹ ਜਿਹੜੀ ਇੱਥੇ ਨੀਵੀਂ ਜਗ੍ਹਾ ਹੈ ਔਰ ਇੱਥੇ ਪਾਣੀ ਹਾਲੇ ਵੀ ਨਜ਼ਰ ਆ ਰਿਹਾ ਹੈ। ਰੇਤ ਪੰਜ ਤੋਂ ਛੇ ਫੁੱਟ ਮੈਂ ਕਹਿ ਸਕਦਾ ਕਿ ਇਸ ਖੇਤ ਦੇ ਵਿੱਚ ਪਈ ਹੋਈ ਨਜ਼ਰ ਆ ਰਹੀ ਹੈ। ਔਰ ਜਿਹੜਾ ਖੇਤ ਉੱਚਾ ਹੈ ਉੱਥੇ ਤੁਸੀਂ ਦੇਖੋ ਕਿ ਕੁਝ ਜਿਹੜੇ ਨਿਸ਼ਾਨ ਨੇ ਝੋਨੇ ਦੇ ਜਾਂ ਪਿੱਛੇ ਜਿਹੜੀ ਕਮਾਦ ਦੀ ਫਸਲ ਹੈ। ਔਰ ਇਹ ਜਿਹੜਾ ਪੇੜ ਤੁਸੀਂ ਦੇਖੋ ਕਿ ਇਹ ਪਾਣੀ ਦੇ ਨਾਲ ਰੁੜ ਕੇ ਆਇਆ, ਕਿੰਨਾ ਵੱਡਾ ਇਹ ਰੁੱਖ ਹੈ, ਕਿੰਨਾ ਮਜ਼ਬੂਤ ਰੁੱਖ ਹੋਏਗਾ, ਪਰ ਜਿੱਥੋਂ ਜਿੱਥੋਂ ਤੱਕ ਇਹ ਪਰਾਲੀ ਜਾਂ ਜਿਹੜਾ ਘਾਹ ਫੂਸ ਨਜ਼ਰ ਆ ਰਿਹਾ, ਇਸ ਉਚਾਈ ਤੱਕ ਇਸ ਪਾਣੀ ਦਾ ਲੈਵਲ ਸੀ, ਜਿਸ ਨੇ ਕਿ ਬਹੁਤ ਵੱਡਾ ਨੁਕਸਾਨ ਪਹੁੰਚਾਇਆ। ਔਰ ਹਰ ਪਾਸੇ ਤੁਸੀਂ ਦੇਖੋ ਕਿ ਰੁੱਖ ਹੀ ਰੁੱਖ ਜਿਹੜੇ ਖਿਲਰੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਥਾਵਾਂ ਦੇ ਉੱਤੇ ਤੁਸੀਂ ਦੇਖੋ ਕਿ ਇਹ ਬੰਨ ਜੋ ਹੈ ਇਸ ਜਗ੍ਹਾ ਤੋਂ ਟੁੱਟਿਆ ਸੀ, ਜਿੱਥੇ ਇਸ ਵੇਲੇ ਟਰੈਕਟਰ ਟਰਾਲੀਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਮਿੱਟੀ ਪਾ ਕੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਜਿਹੜਾ ਉਹ ਚੱਲ ਰਿਹਾ। ਤਾਂ ਇਹ ਇਸ ਵੇਲੇ ਦੇ ਹਾਲਾਤ ਨੇ ਔਰ ਇਸ ਰੇਤ ਨੂੰ ਜੇਕਰ ਖੇਤਾਂ ਦੇ ਵਿੱਚੋਂ ਬਾਹਰ ਕੱਢਣਾ ਹੈ, ਉਸ ਦੇ ਲਈ ਕਾਫੀ ਸਮਾਂ ਜਿਹੜਾ ਉਹ ਲੱਗੇਗਾ। ਤਾਂ ਕਿਸਾਨਾਂ ਦੇ ਸਿਰ ਦੇ ਉੱਤੇ ਇੱਕ ਹੋਰ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਕਿ ਜੇਕਰ ਉਹਨਾਂ ਦੇ ਇਹ ਖੇਤ ਸਾਫ਼ ਨਹੀਂ ਹੁੰਦੇ ਤਾਂ ਕੀ ਉਹ ਕਣਕ ਦੀ ਬਿਜਾਈ ਕਰ ਸਕਣਗੇ? ਹਾਲਾਂਕਿ ਵੱਖ-ਵੱਖ ਜਥੇਬੰਦੀਆਂ, ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਖੇਤ ਨੇ ਉਹ ਸਾਫ਼ ਕਰਕੇ ਦਿੱਤੇ ਜਾਣਗੇ। ਡੀਜ਼ਲ, ਟਰੈਕਟਰਾਂ ਦਾ ਖਰਚਾ, ਬੀਜ ਔਰ ਖਾਦ ਜਿਹੜਾ ਉਹਦਾ ਖਰਚਾ ਵੀ ਕਿਸਾਨਾਂ ਨੂੰ ਨਹੀਂ ਕਰਨ ਦਿੱਤਾ ਜਾਏਗਾ। ਤਾਂ ਇਸ ਦੇ ਨਾਲ ਹੀ ਜਿਸ ਦਾ ਖੇਤ ਉਸ ਦੀ ਰੇਤ ਦਾ ਜਿਹੜਾ ਇੱਕ ਨਾਰਾ Punjab ਸਰਕਾਰ ਵੱਲੋਂ ਦਿੱਤਾ ਗਿਆ ਸੀ, ਪਰ ਉਸ ਨੂੰ ਗਰਾਊਂਡ ਰਿਐਲਿਟੀ ਦੇ ਵਿੱਚ ਜੇਕਰ ਅਸੀਂ ਕਹਿ ਸਕਦੇ ਕਿ ਰੇਤਾ ਨੂੰ ਖੇਤਾਂ ਚੋਂ ਬਾਹਰ ਕੱਢਣਾ ਤਾਂ ਉਹ ਕੋਈ ਸੌਖਾ ਕੰਮ ਨਜ਼ਰ ਨਹੀਂ ਆ ਰਿਹਾ। ਔਰ ਕਈ ਥਾਵਾਂ ਤੇ ਜਿਹੜੀ ਰੇਤ ਔਰ ਮਿੱਟੀ ਮਿਕਸ ਹੋ ਚੁੱਕੀ ਹੈ, ਉਹ ਵੀ ਕਿਸਾਨਾਂ ਦਾ ਕਹਿਣਾ ਕਿ ਕਿਸੇ ਕੰਮ ਉਹ ਨਹੀਂ ਆਏਗੀ। ਤਾਂ ਇਹ ਹਾਲਾਤ ਨੇ ਇਸ ਵੇਲੇ ਉਸ ਇਲਾਕੇ ਦੇ, ਜਿੱਥੇ ਵੱਡੇ ਪੱਧਰ ਤੇ ਲੋਕਾਂ ਦੇ ਘਰਾਂ ਦਾ, ਖੇਤਾਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ। ਤਾਂ ਇਹ ਜਿਹੜਾ ਪਰਿਵਾਰ ਹੈ ਉਹ ਫਿਲਹਾਲ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇੰਨੀਆਂ ਇੰਨੀਆਂ ਵੱਡੀਆਂ ਕੋਠੀਆਂ ਹੋਣ ਦੇ ਬਾਵਜੂਦ ਲੋਕ ਘਰਾਂ ਦੀਆਂ ਛੱਤਾਂ ਦੇ ਉੱਤੇ ਜਿਹੜੇ ਥੋੜੇ ਬਹੁਤ ਛੋਟੇ ਜਿਹੜੇ ਕਮਰੇ ਬਚੇ ਨੇ, ਉਹਨਾਂ ਦੇ ਉੱਤੇ ਤਰਪਾਲ ਪਾ ਕੇ ਜਿਹੜੀ ਹੈ ਉਹ ਟੈਂਪਰੇਰੀ ਇੱਕ ਟੈਂਟ ਲਾ ਕੇ ਉਹਦੇ ਹੇਠਾਂ ਲੋਕ ਰਹਿਣ ਦੇ ਲਈ ਮਜਬੂਰ ਨੇ। ਤਾਂ ਇਸ ਵੇਲੇ ਹਰ ਇੱਕ ਪੰਜਾਬੀ ਨੂੰ, ਹਰ ਇੱਕ ਉਸ ਸਮਾਜ ਸੇਵੀ ਨੂੰ ਇਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਦੀ ਲੋੜ ਹੈ, ਤਾਂ ਕਿ ਇਹਨਾਂ ਨੂੰ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਕੀਤਾ ਜਾ ਸਕੇ। News18 punjab ਦੀ ਟੀਮ ਨੇ ਹੜ੍ਹਾਂ ਦੇ ਨਾਲ ਜੁੜੀ ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਭਾਵੇਂ ਕਈ ਥਾਵਾਂ ਤੋਂ ਪਾਣੀ ਜੋ ਹੈ ਉਹ ਬਿਲਕੁਲ ਹੇਠਾਂ ਉਤਰ ਚੁੱਕਿਆ, ਪਰ ਹੁਣ ਅਸਲ ਤਸਵੀਰ ਕੀ ਹੈ? ਇਸ ਵੇਲੇ ਮੈਂ ਇੱਕ ਖੇਤ ਦੇ ਵਿੱਚ ਆ ਔਰ ਤੁਸੀਂ ਦੇਖੋ ਕਿ ਇਹ ਜਿਹੜੇ ਖੇਤ ਨੇ ਉਹ ਰੇਤਾ ਦੇ ਨਾਲ ਭਰੇ ਹੋਏ ਨੇ। ਤਾਂ ਇੱਥੇ ਦੋ ਤਸਵੀਰਾਂ ਨਜ਼ਰ ਆ ਰਹੀਆਂ ਨੇ। ਇੱਕ ਤਾਂ ਜਿਹੜੇ ਕਿਸਾਨਾਂ ਨੂੰ ਆਪਣੇ ਖੇਤ ਨੇ ਉਹ ਸਾਫ਼ ਕਰਨ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਦੇ ਲਈ ਮਦਦ ਵੀ ਕੀਤੀ ਜਾ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇੱਥੇ ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਇਸ ਰੇਤਾ ਨੂੰ ਜੋ ਹੈ ਉਹ ਇਹਨਾਂ ਖੇਤਾਂ ਚੋਂ ਬਾਹਰ ਕਰਨ ਦੀ ਸੇਵਾ ਕਰਵਾਈ ਜਾ ਰਹੀ ਹੈ ਔਰ ਨਾਲ ਦੀ ਨਾਲ ਇੱਥੇ ਗਮ ਸ਼ੂਜ਼ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਔਰ ਇਹਨਾਂ ਦੇ ਪਿੱਛੇ ਕੀ ਵਜ੍ਹਾ ਹੈ, ਕਿਉਂਕਿ ਇਸ ਵੇਲੇ ਇਹਨਾਂ ਦੀ ਕਿਉਂ ਜ਼ਰੂਰਤ ਪੈ ਰਹੀ ਹੈ? ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਆਗੂ ਨੇ ਮਨਜੀਤ ਸਿੰਘ ਭੋਮਾ ਔਰ ਡਾਕਟਰ ਬੋਪਾ ਰਾਏ ਵੀ ਨੇ। ਭੋਮਾ ਸਾਹਿਬ, ਇਸ ਵੇਲੇ ਦੋ ਚੀਜ਼ਾਂ ਅਸੀਂ ਦੇਖ ਰਹੇ ਹਾਂ, ਇੱਕ ਪਾਸੇ ਜੇਸੀਬੀ ਮਸ਼ੀਨ ਚੱਲ ਰਹੀ ਹੈ, ਦੂਜੇ ਪਾਸੇ ਗਮ ਸ਼ੂਜ਼ ਨੇ। ਇਹਨਾਂ ਦੋਵਾਂ ਚੀਜ਼ਾਂ ਦੀ ਇਸ ਵੇਲੇ ਕਿਉਂ ਲੋੜ ਪੈ ਰਹੀ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਆ ਵੀ ਜਿੱਦਾਂ ਪਹਿਲਾਂ ਪਾਣੀ ਦਰਿਆਵਾਂ ਦੇ ਵੱਡੇ ਹੜ੍ਹ ਆਏ, ਇਸੇ ਤਰ੍ਹਾਂ ਹੀ ਹੁਣ ਜਿਹੜੇ ਜੀਵ ਜੰਤੂ ਆ ਪਿਛਲੇ ਪਾਸਿਓਂ ਰੁੜ ਕੇ, ਖਾਸ ਕਰਕੇ ਜਿਹੜੇ ਸੱਪ ਨੇ, ਉਹ ਹੜ੍ਹ ਦੀ ਤਰ੍ਹਾਂ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਵਾ ਦਾਖਲ ਹੋ ਚੁੱਕੇ ਆ। ਤੇ ਕਈ ਸ਼ਿਕਾਇਤਾਂ ਮਿਲੀਆਂ, ਕਈ ਰਿਪੋਰਟਾਂ ਆਈਆਂ ਨੇ ਵੀ ਕਈਆਂ ਕਿਸਾਨਾਂ ਨੂੰ ਜਿਹੜਾ ਵਾ ਸੱਪਾਂ ਨੇ ਜਿਹੜਾ ਵਾ ਡੰਗਿਆ ਵਾ। ਤੇ ਉਹਦੇ ਮੱਦੇਨਜ਼ਰ ਹੀ ਅਸੀਂ ਜਿਹੜਾ ਵਾ ਇੱਕ ਅਪੀਲ ਕੀਤੀ ਸੀ ਵੀ ਹੁਣ ਦਾਨੀ ਸੱਜਣ ਜਿਹੜੇ ਵੀ ਆ, ਉਹ ਆਪਾਂ ਕਿਸਾਨਾਂ ਨੂੰ ਸੱਪਾਂ ਦੇ ਡੰਗ ਤੋਂ ਬਚਣ ਬਚਾਉਣ ਵਾਸਤੇ ਆਪਾਂ ਜਿਹੜੇ ਗੋਡੇ ਗੋਡੇ ਤੱਕ ਪਲਾਸਟਿਕ ਦੇ ਬੂਟ ਹੁੰਦੇ ਆ, ਉਹਨਾਂ ਦੀ ਜਿਹੜੀ ਆ ਸੇਵਾ ਕਰੀਏ। ਤੇ ਸੋ ਅੱਜ ਅਸੀਂ ਇਹ ਸੇਵਾ ਜਿਹੜੀ ਆ ਕਰ ਰਹੇ ਆ, ਇਹ ਸੇਵਾ ਲੈ ਕੇ ਆ ਰਹੇ ਆ, ਇਹ ਅੱਜ ਇੱਕ ਸ਼ੁਰੂਆਤ ਆ। ਮੇਰੇ ਨਾਲ ਡਾਕਟਰ ਬੋਪਾਰਾ ਸਾਹਿਬ ਖੜੇ ਨੇ, ਜਿਹੜੇ Amritsar ਦੀ ਮਸ਼ਹੂਰ ਸ਼ਖਸੀਅਤ ਨੇ, ਕਰਨਲ ਰੰਧਾਵਾ ਸਾਹਿਬ ਖੜੇ ਨੇ।
ਤਾਂ ਬਿਲਕੁਲ ਇੱਕ ਵਾਰੀ ਮੈਂ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਲਾਂ। ਡਾਕਟਰ ਸਾਹਿਬ, ਤੁਸੀਂ ਪੇਸ਼ੇ ਤੋਂ ਡਾਕਟਰ ਹੋ ਔਰ ਇਹ ਜਿਹੜੇ ਗਮ ਸ਼ੂਜ਼ ਨੇ ਜਾਂ ਜਿਸ ਤਰ੍ਹਾਂ ਇਹਨਾਂ ਨੇ ਸੱਪਾਂ ਦਾ ਜ਼ਿਕਰ ਕੀਤਾ, ਤਾਂ ਕਿੱਦਾਂ ਇਹ ਹੈਲਪਫੁਲ ਸਾਬਿਤ ਹੋ ਸਕਦੇ?
ਦੇਖੋ ਜੀ, ਸਨੇਕ ਬਾਈਟ ਬੜੀ ਸੀਰੀਅਸ ਚੀਜ਼ ਹੈ, ਤੁਹਾਨੂੰ ਪਤਾ ਵੀ ਬੜੀ ਫੈਟਲ ਹੈ, ਤੇ ਉਸ ਕਰਕੇ ਬਚਾਅ ਤੇ ਅਮ, ਕਰਨਾ ਹੀ ਚਾਹੀਦਾ। Prevention is better than cure. ਕਿ ਸੱਪ ਨਾਲ ਡੰਗੇ ਬੰਦੇ ਨੂੰ ਬਚਾਉਣਾ ਔਖਾ ਹੈ, ਤੇ ਬੂਟ ਪਾ ਕੇ ਸੱਪ ਦੇ ਡੰਗ ਤੋਂ ਹੀ ਬਚ ਜਾਓ, ਤੇ ਇਹ ਤੇ ਜ਼ਰੂਰੀ ਸੀ। ਅਸੀਂ ਲਿਆਏ ਹਾਂ ਡੇਢ ਦੋ ਸੌ ਬੂਟ, ਹੋਰ ਲਿਆਵਾਂਗੇ, ਜਿੰਨੀ ਕੁ ਲੋੜ ਹੈ ਆਲੇ ਦੁਆਲੇ ਸਾਰੇ ਪਹੁੰਚਾਵਾਂਗੇ।
ਯਾਨੀ ਕਿ ਪੋਸਟ ਫਲੱਡ ਇਹ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਇਸ ਵੇਲੇ ਧਿਆਨ ਦੇਣ ਦੀ ਲੋੜ।
ਜ਼ਰੂਰੀ, ਬਹੁਤ ਜ਼ਰੂਰੀ ਆ। ਮੈਡੀਕਲ ਕੈਂਪ ਵੀ ਲਾ ਰਹੇ ਹਾਂ, ਦਵਾਈਆਂ ਵੀ ਦੇਵਾਂਗੇ, ਇਹ ਸਾਰਾ ਕੁਝ, ਸਾਰੀ ਸੇਵਾ ਅਸੀਂ ਕਰਦੇ ਰਹਿਣਾ ਮਹੀਨਾ, ਦੋ ਮਹੀਨੇ, ਛੇ ਮਹੀਨੇ ਤੱਕ, ਜਿੰਨਾ ਚਿਰ ਲੋਕ ਸੁਰਤ ਨਹੀਂ ਸੰਭਾਲ ਲੈਂਦੇ, ਨਾਰਮਲ ਨਹੀਂ ਹੋ ਜਾਂਦਾ ਹਾਲਾਤ।
ਤੁਸੀਂ ਬੰਨ ਦੇ ਨੇੜੇ ਇਹ ਘਰ ਹੈ, ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈਆਂ ਸੀ। ਜਦੋਂ ਇੱਕਦਮ ਪਾਣੀ ਦਾ ਤੇਜ਼ ਵਹਾਅ ਆਇਆ ਤਾਂ ਇਸ ਪੂਰੇ ਘਰ ਨੂੰ ਜੋ ਹੈ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਉਹ ਪਾਣੀ ਜੋ ਹੈ ਉਹ ਲੈ ਜਾਂਦਾ। ਤਾਂ ਇਸ ਵੇਲੇ ਤਸਵੀਰ ਤੁਸੀਂ ਦੇਖੋ ਕਿ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੀ ਰੇਤ ਜਮ੍ਹਾਂ ਹੋਈ ਹੈ ਉਸ ਨੂੰ ਕੱਢਣ ਦੀ ਲੋੜ ਹੈ। ਤਾਂ ਲਗਾਤਾਰ ਹਰ ਕਿਸੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜਿੰਨਾ ਚਿਰ ਪੰਜਾਬੀ ਜਿਹੜੇ ਨੇ ਉਹ ਇਹਨਾਂ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜੇ ਹੁੰਦੇ, ਤਾਂ ਉਦੋਂ ਤੱਕ ਇਹਨਾਂ ਨੂੰ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਕਰਨਾ ਜੋ ਹੈ ਉਹ ਪੋਸੀਬਲ ਨਹੀਂ ਹੈ। ਤਾਂ ਇਸ ਕਰਕੇ ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਤੋਂ ਰਾਸ਼ਨ ਜਾਂ ਹੋਰ ਸਮੱਗਰੀ ਜਿਹੜੀ ਹੈ ਉਹ ਲੈ ਕੇ ਲੋਕ ਇੱਥੇ ਪਹੁੰਚ ਰਹੇ ਸੀ, ਤਾਂ ਹੁਣ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਐਸੀਆਂ ਮੁਸ਼ਕਲਾਂ ਨੇ ਜਿਨ੍ਹਾਂ ਨੂੰ ਮਿਲ ਕੇ ਦੂਰ ਕਰਨ ਦੀ ਸਖਤ।